ਬੇਲਗਾਮ ਮਹਿੰਗਾਈ ਦਿਨ ਬ ਦਿਨ ਆਮ ਲੋਕਾਂ ਦੀ ਕਮਰ ਤੋੜ ਰਹੀ ਹੈ। ਪਹਿਲਾਂ ਸਬਜ਼ੀਆਂ ਦੇ ਭਾਅ ਦੁੱਗਣੇ ਹੋਣ ਨਾਲ ਬਾਜ਼ਾਰ ਵਿੱਚ ਮਹਿੰਗਾਈ ਨੇ ਕੋਹਰਾਮ ਮਚਾਇਆ ਤੇ ਹੁਣ ਸਰੋਂ ਦੇ ਤੇਲ ਦੇ ਭਾਅ 40 ਰੁਪਏ ਪ੍ਰਤੀ ਲੀਟਰ ਵੱਧ ਗਏ ਹਨ, ਜਿਸ ਨਾਲ ਆਮ ਲੋਕਾਂ ਲਈ ਆਪਣੀ ਰਸੋਈ ਵਿੱਚ ਦਾਲ ਸਬਜ਼ੀ ਬਣਾਉਣਾ ਮੁਸ਼ਕਿਲ ਹੋ ਗਿਆ ਹੈ। ਇਸ ਮੌਕੇ ਸ਼ਹਿਰ ਵਾਸੀਆਂ ਨੇ ਦੱਸਿਆ ਕਿ ਮੀਂਹ ਪੈਣ ਕਾਰਨ ਸਬਜ਼ੀਆਂ ਦੇ ਭਾਅ ਦੁੱਗਣੇ ਹੋ ਗਏ ਹਨ, ਜਿਸ ਨਾਲ ਪਰਿਵਾਰ ਵਿੱਚ ਆਰਥਿਕ ਬੋਝ ਵੱਧ ਰਿਹਾ ਹੈ ਅਤੇ ਹੁਣ ਰਸੋਈ ਵਿੱਚ ਇਸਤੇਮਾਲ ਹੋਣ ਵਾਲੇ ਸਰੋਂ ਦੇ ਤੇਲ ਦੇ ਭਾਅ ਵਧਣ ਨਾਲ ਮਹਿੰਗਾਈ ਦਾ ਬੋਝ ਹੋਰ ਵਧੇਗਾ ਅਤੇ ਆਰਥਿਕ ਤੰਗੀ ਵਧੇਗੀ।
ਮਹਿੰਗਾਈ ਨੂੰ ਅਸੀਂ ਮੰਦੇ ਨਜ਼ਰ ਹੀ ਦੇਖ ਰਹੇ ਹਾਂ, ਕਿਉਂਕਿ ਜਿਹੜੀ ਮਹਿੰਗਾਈ ਆ ਬਹੁਤ ਜ਼ਿਆਦਾ ਵੱਧ ਗਈ ਆ। ਹਰ ਇੱਕ ਚੀਜ਼ ਦੀ ਕੀਮਤ ਦੁੱਗਣੀ ਤਿੱਗਣੀ ਹੋ ਰਹੀ ਆ, ਜਿਹੜੀ ਕਿ ਜਨਤਾ ਦੀ ਜੇਬ ਤੋਂ ਬਾਹਰ ਆ। 200-300 ਰੁਪਇਆ ਵੀ ਦਿਹਾੜੀ ਕਮਾਉਂਦਾ ਬੰਦਾ ਤੇ ਉਹਦਾ 500 ਖਰਚਾ ਆ, ਉਹ ਆਪਣੇ ਬੱਚਿਆਂ ਨੂੰ ਕਿਵੇਂ ਪਾਲ ਸਕਦਾ ਆ, ਹਨਾ? ਗਰੀਬ ਦਾ ਤਾਂ ਚੁੱਲ੍ਹਾ ਬਾਲਣਾ ਵੀ ਬਹੁਤ ਮੁਸ਼ਕਲ ਹੋ ਗਿਆ। ਅੱਜ ਕੱਲ੍ਹ ਸਬਜ਼ੀਆਂ ਲੱਕ ਤੋੜ ਹੋ ਗਈਆਂ, ਜਿਹੜੇ ਕਿ ਬੰਦਾ ਆਪਣੀ ਪਹੁੰਚ ਤੋਂ ਬਾਹਰ ਹੋ ਗਈਆਂ ਖਰੀਦਣ। ਪਿਆਜ਼, ਆਲੂ ਲਾ ਲਓ ਤੇ ਤੇਲ, ਸਰੋਂ ਦਾ ਤੇਲ ਲਾ ਲਓ, ਇੱਕਦਮ ਹੀ 40 40 ਰੁਪਏ ਹੋਰ ਵਧਾ ਦਿੱਤਾ ਗਿਆ ਆ, ਹਨਾ? ਪਹਿਲਾਂ ਇਹਨਾਂ ਨੇ ਨੋਟਬੰਦੀ ਕਰਤੀ, ਜਦ ਜਨਤਾ ਕਮਜ਼ੋਰ ਹੋ ਗਈ। ਉਹ ਤੋਂ ਬਾਅਦ ਫਿਰ ਇਹਨਾਂ ਨੇ ਲਾਕਡਾਊਨ ਲੱਗ ਗਿਆ, ਜਦ ਬੰਦੇ ਸਾਰੇ ਵਿਚਾਰੇ ਕਮਜ਼ੋਰ ਹੋ ਗਏ, ਉਹਨਾਂ ਦੇ ਰੁਜ਼ਗਾਰ ਖਤਮ ਹੋ ਗਏ। ਫਿਰ ਪੜ੍ਹੇ ਲਿਖੇ ਬੱਚੇ ਜਿਹੜੇ ਨੇ, ਜਿਨ੍ਹਾਂ ਲਈ ਨੌਕਰੀਆਂ ਕੱਢੀਆਂ ਜਾਂਦੀਆਂ ਨੇ, ਪਰ ਉਹਨਾਂ ਨੂੰ ਮਿਲਦੀਆਂ ਨਹੀਂ।
ਮਹਿੰਗਾਈ ਦੇਖੋ ਜੀ, ਸਰਕਾਰਾਂ ਨੂੰ ਕੰਟਰੋਲ ਕਰਨਾ ਚਾਹੀਦਾ ਜੀ, ਚਾਹੇ ਸੈਂਟਰ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ। ਇਹਨਾਂ ਨੂੰ ਬੇਰੁਜ਼ਗਾਰੀ ਖਤਮ ਕਰਨੀ ਚਾਹੀਦੀ ਹੈ। ਬੇਰੁਜ਼ਗਾਰੀ ਵਧੀ ਜਾਂਦੀ ਹੈ, ਕੰਮ ਘਟੀ ਜਾਂਦੇ ਹੈ। ਬਾਜ਼ਾਰ ਦੇ ਵਿੱਚ ਤੁਸੀਂ ਦੇਖੋ, ਕੰਮ ਹੈ ਨਹੀਂ, ਠੀਕ ਹੈ ਜੀ, ਬੱਚੇ ਬਾਹਰ ਜਾਈ ਜਾਂਦੇ ਹੈ, ਮਹਿੰਗਾਈ ਉਸ ਤੋਂ ਉੱਤੇ ਹੋਈ ਪਈ ਹੈ। ਸਮਝ ਤੋਂ ਬਾਹਰ ਹੈ ਵੀ ਹਾਲਾਤ ਕੀ ਬਣੀ ਜਾਂਦੇ ਨੇ।
ਜਿਵੇਂ ਕਿ ਪਹਿਲਾਂ ਸਬਜ਼ੀਆਂ ਸੀ ਤੇ ਹੁਣ ਸਰੋਂ ਦਾ ਤੇਲ ਦਾ ਰੇਟ ਵੱਧ ਚੁੱਕਿਆ, ਘਰ ਦੀ ਰਸੋਈ ਤੇ ਹੀ ਬੋਝ ਪੈਂਦਾ, ਆਰਥਿਕ ਬੋਝ ਪੈਂਦਾ ਪਰਿਵਾਰ ਤੇ।
ਬਿਲਕੁਲ ਜੀ, ਰਸੋਈ ਦਾ ਸਾਰਾ ਬਜਟ ਹਿੱਲਿਆ ਪਿਆ ਜੀ। ਇੱਕ ਮੀਡੀਓਕਰ ਫੈਮਿਲੀ ਵੀ ਆਪਣਾ ਘਰ ਚਲਾਉਣ ਨੂੰ ਸੰਘਰਸ਼ ਕਰ ਰਹੀ ਹੈ।
ਸਰੋਂ ਤੇਲ ਵਧਣ ਨਾਲ ਹੋਰ ਸਬਜ਼ੀਆਂ ਰੇਟ ਵੀ ਵਧੇ ਹੋਏ ਨੇ ਜੀ। ਉਹਦੇ ਕਰਕੇ ਹਰ ਇੱਕ ਚੀਜ਼ ਦਾ ਮਤਲਬ ਬਜਟ ਹਿੱਲਦਾ ਹੀ ਹਿੱਲਦਾ ਜੀ। ਚਾਹੇ ਤੁਸੀਂ ਸਬਜ਼ੀਆਂ ਲਾ ਲਓ, ਕੁਛ ਵੀ ਲਗਾ ਲਓ, ਰਾਸ਼ਨ ਪਾਣੀ ਲਗਾ ਲਓ, ਹਰੇਕ ਦੀ ਜੇਬ ਤੇ ਬੋਝ ਤਾਂ ਪੈਂਦਾ ਹੀ ਪੈਂਦਾ ਜੀ।
ਪਰ ਮਹਿੰਗਾਈ ਤੇ ਨੱਥ ਤਾਂ ਸਰਕਾਰਾਂ ਨੂੰ ਪਾਉਣੀ ਚਾਹੀਦੀ ਹੈ, ਚਾਹੇ ਕੇਂਦਰ ਸਰਕਾਰ ਦੀ ਗੱਲ ਕਰ ਲਈਏ।
ਬਿਲਕੁਲ, ਬਹੁਤ ਜ਼ਰੂਰੀ ਹੈ ਜੀ। ਇਹਦੇ ਵੱਲ ਤਾਂ ਖਾਸ ਕਰਕੇ ਧਿਆਨ ਦੇਣਾ ਚਾਹੀਦਾ, ਕਿਉਂਕਿ ਮਿਡਲ ਕਲਾਸ ਦਾ ਬੰਦਾ ਕੀ, ਜਿਹਦੀ 10,000 ਸੈਲਰੀ, ਉਹ ਘਰ ਦਾ ਗੁਜ਼ਾਰਾ ਕਿੱਦਾਂ ਕਰ ਲੂਗਾ? ਤੁਸੀਂ ਆਪ ਹੀ ਸੋਚੋ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Check Trade platform www.checktrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।